ਕਿ ਜੀ ਇਹ ਮਾਤਮ ਦਾ ਬਿਗਲ ਵਜਾਵਾਂਗੇ, ਮਾਤਮ ਦਾ ਬਿਗਲ ਨਹੀਂ, ਇਹ ਬਿਗਲ ਉਹ ਹੈ ਉਹਦੇ ਭਾਣੇ ਦੇ ਵਿੱਚ ਰਹਿ ਕੇ ਜਿਹੜਾ ਇਤਿਹਾਸ ਰਚ ਦਿੱਤਾ ਹੈ। ਜੇ ਆਪਾਂ ਅੱਜ ਦੇਖੀਏ ਤੇ ਅੱਜ ਲੜਾਈ ਲੜਦਾ ਕੌਣ ਹੈ? ਲੜਾਈ ਤਾਂ ਲੜਦੇ ਹੈ ਕਿਤੇ ਵੀ ਜਾਣ ਸਿੱਖ ਲੜਾਈ ਲੜਦੇ, ਲੇਕਿਨ ਸਿੱਖ ਕਦੇ ਪਿਛਾਂਹ ਨਹੀਂ ਹਟੇ। ਜੰਗੇ ਆਜ਼ਾਦੀ ਦੀ ਲੜਾਈ ਹੋਵੇ, ਅਸੀਂ ਤਾਂ ਸ਼ਹਾਦਤ ਕਹਿੰਦੇ ਵੀ ਅਸੀਂ ਤਾਂ ਸ਼ਹਾਦਤ ਦਿੰਦੇ ਹਾਂ। ਸ਼ਹਾਦਤ ਦੇ ਦਿਨਾਂ ਨੂੰ ਤੁਸੀਂ ਮਤਲਬ ਇਸ ਤਰ੍ਹਾਂ ਲੈ ਕੇ ਜਾਓ ਉਹਦੇ ਵਾਸਤੇ ਮਾਤਮ ਦੇ ਰੂਪ ਦੇ ਵਿੱਚ ਉਹਨੂੰ ਕਰੋ ਤਾਂ ਇਹ ਗਲਤ ਹੈ।
ਮਾਤਮ
ਔਰ ਜਦੋਂ ਪੰਜਾਬ ਸਰਕਾਰ ਨੇ ਫੈਸਲਾ ਲਿਆ ਤਾਂ ਇਸ ਫੈਸਲੇ ਦਾ ਹਰ ਥਾਂ ਦੇ ਉੱਤੇ ਵਿਰੋਧ ਹੋਇਆ।
ਜੀ।
ਇਹਦਾ ਦੂਜਾ ਪੱਖ ਵੀ ਹੈ। ਦੂਜਾ ਪੱਖ ਇਹ ਹੈ ਕਿ ਸਾਡੀ ਕੇਂਦਰ ਸਰਕਾਰ ਬਾਲ ਵੀਰ ਦਿਵਸ ਮਨਾਉਂਦੀ ਹੈ। ਬਾਲ ਵੀਰ ਦਿਵਸ ਕੀ ਹੈ ਕਿ ਛੋਟੇ ਸਾਹਿਬਜ਼ਾਦਿਆਂ ਨੇ ਜਦੋਂ ਕੁਰਬਾਨੀ ਦਿੱਤੀ, ਉਹ ਆਰਐਸਐਸ ਵਾਲੇ ਉਹਨਾਂ ਦੀ ਵਿਚਾਰਧਾਰਾ ਮੁਤਾਬਕ ਉਹ ਮਨਾਉਣ, ਲੇਕਿਨ ਇੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਸਾਡੇ ਮੁੱਖ ਮੰਤਰੀ ਸਾਹਿਬ ਦੇ ਜਿਹੜੀ ਹੈਗੀ ਹੈ ਬਸੰਤੀ ਪੱਗ ਬੰਨੀ ਹੁੰਦੀ ਹੈ ਔਰ ਇਹਨੂੰ ਕਿਹਾ ਗਿਆ ਕਿ ਭਗਤ ਸਿੰਘ ਦੀ ਪੱਗ ਹੈ। ਹਾਲਾਂਕਿ ਭਗਤ ਸਿੰਘ ਨੇ ਕਦੇ ਵੀ ਬਸੰਤੀ ਪੱਗ ਨਹੀਂ ਬੰਨੀ, ਉਹਨਾਂ ਤਾਂ ਹਮੇਸ਼ਾ ਚਿੱਟੀ ਪੱਗ ਹੁੰਦੀ ਸੀ। ਆਪਣੇ ਪੱਤਰਕਾਰ ਤੇ ਇਤਿਹਾਸਕਾਰ ਜਗਤਾਰ ਸਿੰਘ ਹੋਣੀ ਕਹਿੰਦੇ ਹੈ ਕਿ ਇਹ ਜਿਹੜਾ ਬਸੰਤੀ ਰੰਗ ਹੈ, ਮੇਰਾ ਰੰਗ ਦੇ ਬਸੰਤੀ ਚੋਲਾ ਜਿਹੜਾ ਗੀਤ ਹੈ, ਉਹ ਗੀਤ ਦੇ ਵਿੱਚੋਂ ਨਿਕਲਿਆ ਹੋਇਆ। ਜੇ ਉਹ ਮਨਾਉਂਦੇ ਤਾਂ ਮਨਾਉਣ। ਆਰਐਸਐਸ ਵਾਲੇ, ਭਾਰਤੀ ਜਨਤਾ ਪਾਰਟੀ ਵਾਲੇ ਆਪਣੇ ਕਲਚਰ ਦੇ ਮੁਤਾਬਕ ਉਹਨੂੰ ਬਾਲਵੀਰ ਦਿਵਸ ਕਹਿਣ, ਲੇਕਿਨ ਸਿੱਖੀ ਦੇ ਵਿੱਚ ਤਾਂ ਇਹਨੂੰ ਬਾਲਵੀਰ ਦਿਵਸ ਨਹੀਂ ਕਿਹਾ ਜਾਂਦਾ, ਇਹਨੂੰ ਤਾਂ ਸਾਹਿਬਜ਼ਾਦੇ ਕਿਹਾ ਜਾਂਦਾ ਤੇ ਉਹਨਾਂ ਦੀ ਸ਼ਹਾਦਤ ਕਹੀ ਜਾਂਦੀ ਹੈ। ਜਿਹੜਾ ਫੈਸਲਾ ਸੀ, ਫੈਸਲਾ ਗਲਤ ਸੀ, ਫਿਰ ਉਹਦਾ ਵਿਰੋਧ ਹੋਇਆ ਔਰ ਉਸ ਵਿਰੋਧ ਦਾ ਨਤੀਜਾ ਹੋਇਆ ਫਿਰ ਉਹਦੇ ਤੇ ਵਾਪਸ ਲੈਣਾ ਪਿਆ। ਮੈਨੂੰ ਤਾਂ ਐਂ ਲੱਗਦੀ ਹੈ ਵੀ ਇਹ ਸਰਕਾਰ ਜਿਵੇਂ ਬਣੀ ਇਸ ਗੱਲ ਕਰਕੇ ਹੁੰਦੀ ਹੈ ਕਿ ਆਪਾਂ ਤਾਂ ਜੀ ਯੂ ਟਰਨ ਹੀ ਲੈਣਾ, ਹਰ ਫੈਸਲਾ ਪਹਿਲਾਂ ਕਰੋ ਫਿਰ ਯੂ ਟਰਨ ਲਓ। ਫੈਸਲਾ ਲੈਣ ਵੇਲੇ ਵਿਚਾਰੋ, ਇਤਿਹਾਸ ਨੂੰ ਪਰਖੋ।
ਮੈਨੂੰ ਇੰਝ ਲੱਗਦਾ ਇਹਨਾਂ ਕੋਲੇ ਕੋਈ ਸਲਾਹਕਾਰ ਹੀ ਚੰਗਾ ਹੈ ਨਹੀਂ।
ਇਹ ਤਾਂ ਖੈਰ ਉਹ ਜਾਣਦੇ ਆ। ਗੱਲ ਤਾਂ ਇਹ ਹੈ ਕਿ ਜਦੋਂ ਵੀ ਆਪਾਂ ਦੇਖਦੇ ਹਾਂ ਦੂਜੇ ਪਾਸੇ ਵੀ ਹੁੰਦੇ ਬੜੇ ਵਿਦਵਾਨ, ਸਾਡੇ ਚ ਬਿਊਰੋਕ੍ਰੇਸੀ 'ਚ ਬੜੇ ਵਿਦਵਾਨ ਬੰਦੇ ਪਏ ਹੈ ਜਿਨ੍ਹਾਂ ਨੂੰ ਸਿੱਖ ਹਿਸਟਰੀ ਦਾ ਪਤਾ। ਤੁਸੀਂ ਦੇਖੋ ਇਹੋ ਜਿਹੇ ਮਾਮਲਿਆਂ ਦੇ ਉੱਤੇ ਆਪਾਂ ਦੇਖਿਆ ਗੁਰੂ ਨਾਨਕ ਦੇਵ ਸਾਹਿਬ ਦਾ ਜਦੋਂ ਆਪਾਂ 550 ਸਾਲਾ ਪ੍ਰਕਾਸ਼ ਪੁਰਬ ਮਨਾਇਆ, ਉਦੋਂ ਅਕਾਲੀ ਸਰਕਾਰ ਤਾਂ ਹੈ ਨਹੀਂ ਸੀ ਉਦੋਂ ਪੰਥਕ ਸਰਕਾਰ ਨਹੀਂ, ਉਦੋਂ ਕਾਂਗਰਸ ਦੀ ਸਰਕਾਰ ਸੀ।
ਜੀ,
ਲੇਕਿਨ ਉਸ ਕਾਂਗਰਸ ਦੀ ਸਰਕਾਰ ਵੇਲੇ ਵੀ ਵਿਦਵਾਨਾਂ ਨਾਲ ਰਾਏ ਕੀਤੀ ਗਈ, ਯੂਨੀਵਰਸਿਟੀਆਂ ਦੇ ਵਿੱਚ ਜਿਹੜੇ ਪੜ੍ਹਾਉਣ ਵਾਲੇ ਪ੍ਰੋਫੈਸਰ ਉਹਨਾਂ ਨਾਲ ਰਾਏ ਕੀਤੀ ਗਈ, ਇੱਥੋਂ ਤੱਕ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਵੀ ਤਾਲਮੇਲ ਕੀਤਾ ਗਿਆ। ਇਹ ਸਾਰਾ ਜਿਹੜਾ ਤਾਲਮੇਲ ਆਪਸੀ ਜਿਹੜਾ ਇਸ ਤਰ੍ਹਾਂ ਹੁੰਦਾ ਹੈ ਉਹ ਹੋਣਾ ਚਾਹੀਦਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੇ ਮਾਮਲਿਆਂ ਨੂੰ ਦੀ ਦੇਖ ਰੇਖ ਕਰਦੀ ਹੈ। ਉਹ ਕੋਈ ਪਾਕਿਸਤਾਨ ਦੇ ਲੋਕ ਤਾਂ ਨਹੀਂ ਵੀ ਅਸੀਂ ISI ਨਾਲ ਗੱਲ ਕਰਨੀ ਹੈ, ਉਹਨਾਂ ਬਾਰੇ ਗੱਲ ਕੀਤੀ ਜਾ ਸਕਦੀ ਹੈ ਸੋ ਜਿਹੜੀ ਹੈ ਦਾਨੇਵਾਲੀਆ ਸਾਹਿਬ, ਮੇਰੇ ਖਿਆਲ ਮੁਤਾਬਕ ਸਰਕਾਰ ਤੋਂ ਇਹ ਗਲਤੀ ਹੋਈ ਹੈ, ਗਲਤੀ ਸੁਧਾਰ ਲਈ।
ਜੀ।
ਚੰਗੀ ਗੱਲ ਆਪਾਂ ਕਹਿੰਦੇ ਹਾਂ ਕਿ ਜਿਹੜਾ ਬੰਦਾ ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜੇ ਤਾਂ ਉਹਨੂੰ ਮਾਫ ਕਰ ਦੇਣਾ ਚਾਹੀਦਾ ਹੈ, ਲੇਕਿਨ ਇਹ ਬਲੰਡਰ ਗਲਤੀ ਸੀ, ਇਸ ਤਰ੍ਹਾਂ ਦੀ ਗਲਤੀ ਨਹੀਂ ਹੋਣੀ ਚਾਹੀਦੀ ਸੀ ਜੀ।
ਸੋ ਪ੍ਰੋਗਰਾਮ ਸ਼ਮਾਦਾਨ ਦੇ ਵਿੱਚ ਇਸ ਵਕਤ ਤੁਸੀਂ Radio Punjab Today ਦੇ ਬਠਿੰਡਾ ਸਟੂਡੀਓ ਤੋਂ ਸਾਡੇ ਨਾਲ ਜੁੜੇ ਹੋਏ। ਜਿਹੜੇ ਵੀਰ ਸਾਡੇ ਨਾਲ ਫੇਸਬੁੱਕ ਪੇਜ ਅਤੇ YouTube channel ਤੇ ਜੁੜੇ ਨੇ, ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਇਸ ਗੱਲਬਾਤ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਵੀ ਕਰੋ।
ਭਾਰਤ ਦੀ